ਉਸੀਂ ਦੇਖ ਰਹੇ ਹਾਂ ਹਾਲਾਤ ਤੁਸੀਂ ਦੇਖੇ ਨੇ ਇਹ ਪਿੰਡ ਲੱਖੋਵਾਲ ਦੇ ਵਿੱਚ ਤੁਸੀਂ ਪਹੁੰਚੇ ਹੋ ਅਜਨਾਲਾ ਦਾ ਇਹ ਪਿੰਡ ਹੈ ਕਿਵੇਂ ਦੇਖ ਰਹੇ ਹੋ ਫੋਟੋਆਂ ਤੇ ਤੁਸੀਂ ਦੇਖਿਆ ਹੋਵੇਗਾ ਵੀਡੀਓ ਤੇ ਤੁਸੀਂ ਦੇਖਿਆ ਹੋਵੇਗਾ ਤਾਂ ਹੀ ਤੁਹਾਡੇ ਦਿਲ 'ਚ ਦਰਦ ਆਇਆ ਤੁਸੀਂ ਜ਼ਮੀਨੀ ਹਕੀਕਤ ਤੇ ਆਏ ਅੱਜ ਤੁਸੀਂ ਉਸ ਧਰਤੀ ਤੇ ਮੌਜੂਦ ਆ ਜਿਹੜੀ ਬਿਲਕੁਲ ਪਸੰਦ ਤੋਂ ਬਾਹਰ ਹੈ ਅੱਜ ਜਿੱਥੇ ਆਪਾਂ ਖੜੇ ਆ ਇਹ ਅਜਨਾਲਾ ਸ੍ਰੀ ਅਮਰਸਰ ਸਾਹਿਬ ਦੇ ਵਿੱਚ ਪਿੰਡ ਲੱਖੋਵਾਲ ਤੇ ਉਸ ਸਥਾਨ ਤੇ ਜਿੱਥੇ ਇੱਧਰ ਵੀ ਝਾਤੀ ਮਾਰੀਏ ਦੂਰ ਤੱਕ ਜਾਲੀ ਜਾਲ ਹੈ ਤੇ ਜਿਵੇਂ ਪਰਨੋਂ ਆਈ ਹੁੰਦੀ ਐ ਇਸ ਤਰ੍ਹਾਂ ਲੱਗ ਰਿਹਾ ਤੇ ਜਿੱਥੇ ਕਈ ਦਿਨਾਂ ਤੋਂ ਇਹ ਜਿਹੜੇ ਪਿੰਡ ਦੇ ਲੋਕ ਨੇ ਤੇ ਹੜ ਦੇ ਨਾਲ ਜੂਝ ਰਹੇ ਨੇ ਤੇ ਉੱਥੇ ਹੀ ਆ ਕੇ ਮਨ ਨੂੰ ਬਹੁਤ ਦੁੱਖ ਵੀ ਹੋਇਆ ਤੇ ਜਿੱਥੇ ਪਾਣੀ ਦੇ ਵਿੱਚ ਦੀ ਗੱਡੀਆਂ ਜਿਹੜੀਆਂ ਨੇ ਦੋ ਦੋ ਤਿੰਨ ਤਿੰਨ ਫੁੱਟ ਜਿਹੜਾ ਪਾਣੀ ਸੀ ਜਿਹਦੇ ਵਿੱਚ ਦੀ ਲੰਘ ਕੇ ਆਏ ਆ ਤੇ ਕਦੇ ਪਾਣੀ ਨੀਵਾ ਹੋ ਜਾਂਦਾ ਕਦੇ ਚੜ ਵੀ ਜਾਂਦਾ ਛੱਟ ਕੋਈ ਪਤਾ ਨਹੀਂ ਲੱਗਦਾ ਜਲ ਕਦੇ 4 4 5 5 ਫੁੱਟ ਜਿੱਥੇ ਖੜੇ ਆ ਇੱਥੇ ਵੀ 3 3 4 4 ਫੁੱਟ ਜਿਹੜਾ ਜਲ ਚਲ ਚੁੱਕਿਆ ਸੋ ਪਿੰਡ ਦੇ ਜਿਵੇਂ ਲੋਕਾਂ ਨੇ ਦੱਸਿਆ ਵੀ ਸਾਨੂੰ ਕੋਈ ਵੀ ਇੱਥੇ ਸਰਕਾਰ ਵੱਲੋਂ ਜੇ ਮਦਦ ਨਹੀਂ ਪਹੁੰਚੀ ਸੋ ਜਿੱਥੇ ਸਰਕਾਰ ਨੇ ਆਪਣਾ ਕੰਮ ਕਰਨਾ ਹੈ ਉੱਥੇ ਸਾਡੇ ਸਰਕਾਰਯੋਗ ਬਹੁਤ ਸਰਕਾਰਯੋਗ ਸਿੰਘ ਸਾਹਿਬ ਗੈਨੀਰ ਗਬੀ ਉਸ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਹੈਡ ਗ੍ਰੰਤੀ ਇਹ ਉਹਨਾਂ ਵੱਲੋਂ ਵੀ ਜਿੱਥੇ 1000 ਰੁਪਏ ਦਾ ਚੈੱਕ ਦਿੱਤਾ ਗਿਆ ਉੱਥੇ ਹੀ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ ਮਹਾਂਪੁਰਖ ਵੀ ਇਹ ਵੀ ਆਪਣੇ ਵੱਲੋਂ ਬਹੁਤ ਵੱਡੇ ਯੋਗਦਾਨ ਪਾ ਰਹੇ ਨੇ ਬਾਬਾ ਇੰਦਰਬੀਰ ਸਿੰਘ ਜੀ ਸੁਤਲਾਨੀ ਸਾਹਿਬ ਵਾਲੇ ਉਹ ਵੀ ਨਾਲ ਆਏ ਨੇ ਇਹ ਵੀ ਪੂਰਾ ਕਰ ਰਹੇ ਨੇ ਆਪ ਦੇ ਲੋ ਸੇਵਾਵਾਂ ਤੇ ਸਾਰੇ ਗੁਰਸਿੱਖਾਂ ਦਾ ਫਰਜ਼ ਬਣਦਾ ਹੈ ਜੇ ਜਿਹੜਾ ਪੰਜਾਬ ਹੈ ਜਿਹਨੇ ਪਹਿਲਾਂ ਵੀ ਬਹੁਤ ਵੱਡੇ ਵੱਡੇ ਜਾਲ ਜਿਹੜੇ ਜ਼ੁਲਮ ਸਹੇ ਤੇ ਹੁਣ ਵੀ ਜੇ ਇਹ ਆਪਣੇ ਜਿਹੜਾ ਵੱਡੀ ਮਾਰ ਪੈ ਰਹੀ ਹੈ ਤੇ ਜਿਹੜੀ ਇਹ ਵੱਡੀ ਜਿਹੜੀ ਸੜਕ ਨਿਕਲੀ ਹੈ ਉਹਦੇ ਵਿੱਚ ਜਿਵੇਂ ਲੋਕ ਦੱਸ ਰਹੇ ਨੇ ਕੋਈ ਪਾਣੀ ਦੇ ਥੱਲੇ ਪੁਲੀਆਂ ਪੁਲ ਨਹੀਂ ਬਣਾਏ ਗਏ ਤੇ ਉਹਦੀ ਵੀ ਜਿਹੜੀ ਹੈ ਮਾਰ ਪੈ ਰਹੀ ਹੈ ਸੋ ਸਰਕਾਰ ਨੂੰ ਚਾਹੀਦਾ ਹੈ ਕਿ ਤੇ ਬਹੁਤ ਜ਼ਿਆਦਾ ਜਿਹੜਾ ਆਪਣੇ ਨੁਕਸਾਨ ਹੋਇਆ ਪੰਜਾਬ ਦਾ ਅੱਗੇ ਤੋਂ ਪੂਰੇ ਇਹਦੇ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ 1988 ਜੇ 1990 91 92 ਚ ਬਾਅਦ ਚ ਵੀ ਕਈ ਵਾਰੀ ਇਹ ਇਲਾਕਾ ਜਿਹੜਾ ਜਿਹੜੀ ਪਾਣੀ ਦੀ ਮਾਰ ਚੇਲ ਚੁੱਕਿਆ ਪਰ ਇਸ ਕੀ ਬਹੁਤ ਜ਼ਿਆਦਾ ਹੋਰ ਵੀ ਨੁਕਸਾਨ ਹੈ ਇਸ ਇਲਾਕੇ ਦਾ ਸੋ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿੱਥੇ ਮੈਂ ਇਸ ਪਿੰਡ ਦੇ ਤੇ ਹੋਰ ਵੀ ਜਿੱਥੇ-ਜਿੱਥੇ ਵੀ ਜ਼ਰੂਰਤ ਪੈ ਰਹੀ ਆ ਸਾਰੀਆਂ ਨੇ ਹਿੰਗ ਸਿੰਘ ਫੌਜਾਂ ਸਾਰੇ ਹੀ ਆਪਣੇ ਤਰਨੇਦਲ ਤੇ ਸ਼ਰੋਮਨੀ ਪੰਥ ਅਕਾਲੀ ਬੁੱਢਾ ਦਾਲਵੰਦੋਂ ਜਿਹੜਾ ਪੂਰੇ ਜਿੱਥੇ ਰਾਸ਼ਨ ਦੀ ਉੱਥੇ ਜਿਹੜੀ ਆ ਤੂੜੀ ਦੇ ਨਾਲ ਆਪਣੇ ਟਰਾਲੀਆਂ ਤੇ ਟਰੱਕ ਲੈ ਕੇ ਆਏ ਆ ਤੇ ਫੀਡ ਲੈ ਕੇ ਆਏ ਆ ਆਪਣੇ ਪਸ਼ੂਆਂ ਵਾਸਤੇ ਤੇ ਗੁਰੂ ਸਾਹਿਬ ਕਿਰਪਾ ਕਰਨ ਨਵੇਂ ਜਿਹੜੇ ਆ ਸਾਰੇ ਆਪਾਂ ਰਲ ਮਿਲ ਕੇ ਇੱਕ ਦੂਜੇ ਭਰਾਵਾਂ ਦੀ ਸਹਾਇਤਾ ਕਰੀਏ ਤੇ ਜਿਹੜੀ ਇਹ ਆਫਤਾ ਤੋਂ ਬਚਿਆ ਜਾ ਸਕੇ ਗੁਰੂ ਸਾਹਿਬ ਕਿਰਪਾ ਕਰਨ ਸਭੇ ਜੀ ਸੰਭਾਲ ਆਪਣੀ ਮਿਹਰ ਕਰ ਗੁਰੂ ਸਾਹਿਬ ਕਿਰਪਾ ਕਰਨ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਜਿਵੇਂ ਆਪਣੇ ਸਾਡੇ ਨੌਜਵਾਨ ਵੀਰ ਕੱਲ ਕਰ ਰਹੇ ਸੀ ਕਦੇ ਵੀ ਜਿਹੜੇ ਆ ਸਾਡੇ ਆਪਣੇ ਫੌਜਾਂ ਨੇ ਗੁਰੂ ਦੀਆਂ ਤੇ ਸਾਡੇ ਜਿਹੜੇ ਨੌਜਵਾਨ ਵੀਰ ਸਾਡੇ ਗੁਰਸਿੱਖ ਭਰਾ ਨੇ ਤੇ ਇਹ ਕਦੇ ਆਪਣੇ ਹਾਰ ਨਹੀਂ ਮੰਨਣ ਵਾਲੇ ਤੇ ਗੁਰੂ ਸਾਹਿਬ ਫੇਰ ਕਿਰਪਾ ਕਰਨਗੇ ਹੋਰ ਵੀ ਤਗੜੇ ਹੋ ਕੇ ਨਿਕਲਣਗੇ ਪਰ ਤਗੜੇ ਹੋ ਕੇ ਤਾਂ ਹੀ ਨਿਕਲ ਸਕਦੇ ਨੇ ਜੇ ਆਪਾਂ ਇਹਨਾਂ ਦੀ ਮਦਦ ਕਰਾਂਗੇ ਹੁਣ ਬਹੁਤ ਸਾਰੇ ਸਾਡੇ ਆਪਣੇ ਨੌਜਵਾਨ ਭਰਾ ਤੇ ਜਿੱਥੇ ਸਾਡੇ ਤੇ ਆਪਣੇ ਮਾੜੇ ਦੂਸ਼ਣ ਲਾਉਂਦੇ ਸੀ ਤੇ ਆਪਣੇ ਪੰਜਾਬ ਜਿਹੜਾ ਸ਼ਾਇਦ ਨਸ਼ਈ ਹੈ ਤੇ ਹੁਣ ਆ ਕੇ ਦੇਖਣ ਕਿੰਨੇ ਉਹ ਨੌਜਵਾਨ ਹੀ ਨੇ ਸਾਡੇ ਜਿਹੜੀ ਸਹਾਇਤਾ ਕਰ ਰਹੇ ਨੇ ਗੁਰੂ ਸਾਹਿਬ ਹਮੇਸ਼ਾ ਮਿਹਰ ਭਰੇ ਹੱਥ ਵਖਕੇ ਔਖੀ ਘੜੀ ਨਾ ਦੇਖਣ ਦੇਈ ਆਪਣਾ ਵਿਰਤ ਸਮਾਲੇ ਘਾਹ ਤੇ ਰੱਖਿਆ ਆਪਣੇ ਕੋ ਸਾਹ ਸਾਹ ਪ੍ਰੇਤ ਪਾਲੇ ਸੋ ਆਪਾਂ ਸਾਰੇ ਤਨ ਮਨ ਧਨ ਦੇ ਨਾਲ ਆ ਕੇ ਜਿੱਥੇ ਜਿੱਥੇ ਪੰਜਾਬ ਦੇ ਵਿੱਚ ਤਕਰੀਬਨ ਅੱਧ ਤੋਂ ਵੱਧ ਪੰਜਾਬ ਜਿਹੜਾ ਇਸ ਵੇਲੇ ਘੜਾਂ ਦੀ ਮਾਰ ਇਹ ਠਾਇਆ ਹੋਇਆ ਪਿੱਛੋਂ ਵੀ ਜਲ ਜੜਾ ਜੇ ਬਹੁਤ ਜ਼ਿਆਦਾ ਛੱਡਿਆ ਜਾ ਰਿਹਾ ਤੇ ਆਪਾਂ ਆਪਣੇ ਇੱਕ ਦੂਜੇ ਦੀ ਮਾਂ ਫੜੀਏ ਤੇ ਆਪਾਂ ਤਗੜੇ ਹੋ ਕੇ ਸਹਾਇਤਾ ਕਰਨੀ ਹੈ ਜਿੱਥੇ ਵੀ ਸਾਡੇ ਆਪਣੇ ਜਿੱਥੇ ਜਿੱਥੇ ਪਾਣੀ ਦੀ ਇਹ ਮਾਰ ਚੱਲ ਰਹੇ ਨੇ ਸਾਡੇ ਪਰਿਵਾਰ ਇੱਕ ਬਾਬਾ ਜੀ ਇੱਕ ਚੀਜ਼ ਤੁਸੀਂ ਦੇਖੀ ਹੋਏਗੀ ਇਸ ਵਾਰ ਦੇਖਿਆ ਗਿਆ ਕਿ ਪੰਜਾਬ ਕਾਫੀ ਇਕੱਠਾ ਨਜ਼ਰ ਆਇਆ ਜਿੰਨੇ ਗਾਇਕ ਨੇ ਚਾਹੀ ਅਸੀਂ ਚਲੋ ਨਾਮ ਕਿਸੇ ਦਾ ਕੀ ਲੈਣਾ ਜਿੰਨੇ ਗਾਇਕ ਨੇ ਉਹਨਾਂ ਵੱਲੋਂ ਸਹਾਇਤਾ ਭੇਜੀ ਗਈ ਸਿੱਖ ਸੰਪਰਦਾਵਾਂ ਜ਼ਮੀਨੀ ਹਕੀਕਤ ਤੇ ਨੇ ਜ਼ਮੀਨ ਪੱਧਰ ਤੇ ਉਤਰੀਆਂ ਨੇ ਹੋਰ ਕਈ ਸੰਸਥਾਵਾਂ ਜਿਹੜੀਆਂ ਐਨ ਜੀਓਜ਼ ਉਹ ਪੰਜਾਬ ਨੂੰ ਬਚਾਉਣ ਵਾਸਤੇ ਅੱਗੇ ਆ ਗਈਆਂ ਚਾਹੇ ਉਹ ਕੋਈ ਦੁਬਈ ਬੈਠਾ ਚਾਹੇ ਉਹ ਕੈਨੇਡਾ ਚਾਹੇ ਅਮਰੀਕਾ ਬੈਠਾ ਚਾਹੇ ਉਹ ਬੰਬੇ ਬੈਠੇ ਨੇ ਇਨ ਇਸ ਨੂੰ ਕਿਵੇਂ ਦੇਖਿਓ ਕਿ ਪੰਜਾਬ ਨੂੰ ਬਚਾਉਣ ਵਾਸਤੇ ਸਾਰੇ ਹੌਲ ਹੁੰਦੇ ਨੇ ਇਹ ਹੋਣੀ ਨਹੀਂ ਜਦੋਂ ਜਦੋਂ ਵੀ ਜਵਾਬ ਕੀ ਉਹਨਾਂ ਨਿਦਾਨ ਬਣੇ ਆ ਤਹੀ ਰਣ ਮੈਦਾਨ ਤਵਜੂਜ ਮਰੋ ਜਿੰਨੇ ਜਦੋਂ ਵੀ ਜਦੋਂ ਵੀ ਭਾਵੇਂ ਅਹਿਮਦ ਸ਼ਾ ਅਬਦਾਲੀ ਨੇ ਫੇਰ ਵੀ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਹਮਲਾ ਕੀਤਾ ਤੇ ਇਹ ਵੀ ਕੋਈ ਹਮਲੇ ਤੋਂ ਘੱਟ ਨਹੀਂ ਹੈਗਾ ਸਾਡਾ ਆਪਣੇ ਜਿਹੜਾ ਆਪਾਂ ਝੇਲ ਰਹੇ ਆਂ ਤੇ ਪੰਜਾਬ ਨੇ ਕਦੇ ਪਰਵਾਹ ਨਹੀਂ ਕੀਤੀ ਤੇ ਗੁਰੂ ਸਾਹਿਬ ਇਹਦੇ ਚੋਂ ਵੀ ਤਗੜੇ ਹੋ ਕੇ ਨਿਕਲਣਗੇ ਜਿਵੇਂ ਭਾਵਕ ਜਿਹੜੀ ਅਪੀਲ ਸੀ ਸਿੰਘ ਸਾਹਿਬ ਗੈਨੀ ਰਗਵੀਰ ਸਿੰਘ ਹੋਰਾਂ ਵੱਲੋਂ ਜਿਹੜੀ ਆਈ ਤੇ ਹੋਰ ਵੀ ਜਿੱਥੇ ਹੁਣ ਸਾਡੇ ਗਾਇਕ ਭਰਾ ਨੇ ਹੋਰ ਵੀ ਸਾਰੀਆਂ ਧਾਰਮਿਕ ਜਥੇ ਬੰਦੀਆਂ ਸਾਰੇ ਸੰਤ ਮਹਾਂਪੁਰਖ ਨਿਹੰਗ ਸਿੰਘ ਗੁਰੂ ਦੀਆਂ ਲਾੜਦੀਆਂ ਫੌਜਾਂ ਸਾਰੇ ਤਗੜੇ ਹੋ ਕੇ ਡਟੇ ਹੋਏ ਨੇ ਤੇ ਗੁਰੂ ਸਾਹਿਬ ਬਹੁਤੀ ਛੇਤੀ ਕਿਰਪਾ ਕਰਨਗੇ ਤੇ ਜਿਹੜਾ ਆਪਣੇ ਆ ਉੱਪਰੋਂ ਵੀ ਦੇਖ ਲਓ ਉੱਪਰੋਂ ਵੀ ਆ ਰਿਹਾ ਜਲ ਤੇ ਥੱਲੋਂ ਵੀ ਜਲ ਆ ਰਿਹਾ ਗੁਰੂ ਸਾਹਿਬ ਆਪ ਹੀ ਸਹਾਈ ਹੋਣਗੇ ਤੁਹਾਨੂੰ ਤੁਹਾਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਬਿਲਕੁਲ ਬਹੁਤ ਬਹੁਤ ਧੰਨਵਾਦ ਜੀ ਇਹ ਪੀਰਾਂ ਪਗੰਬਰਾਂ ਦੀ ਧਰਤੀ ਹੈ ਤੇ ਇਹ ਕਦੇ ਵੀ ਜਿਹੜੀ ਹੈ ਗੁਰੂ ਸਾਹਿਬ ਦੀ ਪਰਭਾਈ ਆਪ ਹੀ ਕਰ ਸਕਦੇ ਨੇ ਨੁਕਸਾਨ ਤਾਂ ਬਹੁਤ ਜ਼ਿਆਦਾ ਜਿੱਧਰ ਤੁਸੀਂ ਦੇਖੋ ਉਧਰੋਂ ਉੱਪਰੋਂ ਵੀ ਹੁਣ ਫੇਰ ਬਾਦ ਹਿਆ ਰਹੀ ਹੈ ਤੇ ਇਧਰੋਂ ਜਲ ਜਿਹੜਾ ਪੂਰਾ ਤੇਜ਼ੀ ਨਾਲ ਵਧ ਰਿਹਾ ਜੀ ਘਟ ਨਹੀਂ ਰਿਹਾ ਥੋੜਾ ਘਟਦਾ ਫੇਰ ਫੇਰ ਤੇਜ਼ ਆ ਜਾਂਦਾ ਸੋ ਨਗਰ ਨਿਵਾਸੀ ਜਿਹੜੇ ਕਿਸੇ ਵੀ ਗੱਲੋਂ ਆਪਣੇ ਇਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਅਸੀਂ ਸਾਰੇ ਆਪਣੇ ਤੁਹਾਡੇ ਭਰਾ ਤੁਹਾਡੇ ਨਾਲ ਖੜੇ ਆ ਜਿੱਥੇ ਵੀ ਕੋਈ ਤਨ ਮਨ ਧਨ ਦੇ ਨਾਲ ਖੜੇ ਆ ਤੇ ਜਿੱਥੇ ਜੋ ਵੀ ਜ਼ਰੂਰਤ ਹੋਊਗੀ